ਜਿਹੜੀ ਨਵੀਂ ਚੋਣ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਜੋ ਪੰਥਕ ਕੌਂਸਲ ਦੇ ਚੇਅਰਮੈਨ ਬੀਬੀ ਸਤਵੰਤ ਕੌਰ, ਇਹਨਾਂ ਦੋਨਾਂ ਦੇ ਬਾਰੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਮੈਂ ਸਮਝਦਾ ਇਹ ਜਿਹੜਾ ਇਕੱਠ ਹੈ, ਇਹ ਉਸ ਤੋਂ ਬਾਅਦ ਪਹਿਲਾ ਇਕੱਠ ਹੋ ਰਿਹਾ ਤੇ ਇੱਕ ਇਤਿਹਾਸਕ ਇਕੱਠ ਹੋ ਕੇ ਨਿਬੜੇਗਾ।
ਕਿਵੇਂ ਦੇਖਦੇ ਹੋ ਹਰਪ੍ਰੀਤ ਸਿੰਘ ਗਿਆਨੀ ਜੀ ਦੇ ਬਦਲਣ ਤੋਂ ਬਾਅਦ ਕਿਵੇਂ ਸਰਗਰਮੀਆਂ ਤੇਜ਼ ਹੋਣਗੀਆਂ ਜਿਹੜੇ ਸ਼੍ਰੋਮਣੀ?
ਦੇਖੋ, ਅਸੀਂ ਤਾਂ ਸਾਰੇ ਹੀ ਜਿਹੜੇ ਪੰਥ ਹਿਤੈਸ਼ੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਥ ਦਿਓ, ਗਿਆਨੀ ਜੀ ਦਾ ਤੇ ਬੀਬੀ ਜੀ ਦਾ ਸਾਥ ਦਿਓ, ਤਾਂ ਕਿ ਦੁਬਾਰੇ ਉਹ ਜੋ ਸੋਚ ਹੈ ਪੰਥਕ, ਉਹਨੂੰ ਦੁਬਾਰੇ ਉਜਾਗਰ ਕੀਤਾ ਜਾ ਸਕੇ, Punjab ਨੂੰ ਚੰਗੀ ਸੇਧ ਦਿੱਤੀ ਜਾ ਸਕੇ ਅਤੇ ਕੌਮ ਦੀ ਚੰਗੀ ਅਗਵਾਈ ਜਿਹੜੀ ਹੈ, ਵਧੀਆ ਅਗਵਾਈ ਹੈ, ਦੋਨੇ ਲੀਡਰ ਕਰਨ ਦੇ ਸਮਰੱਥ ਨੇ। ਸੋ ਆਸ ਕਰਦੇ ਹਾਂ ਵੀ ਸਮੁੱਚੀ ਸੰਗਤ ਵੀ ਤੇ ਅਕਾਲੀ ਦਲ ਦੇ ਜਿਹੜੇ ਸਾਰੇ ਆਗੂ ਤੇ ਲੀਡਰ ਇਹਨਾਂ ਦਾ ਪੂਰਾ ਸਹਿਯੋਗ ਦੇਣਗੇ। ਜਿਹੜੇ ਕੋਈ ਅੱਜ ਬਾਦਲ ਦਲ ਦੇ ਵਿੱਚ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਉਹ ਵੀ ਉਹਨਾਂ ਨੂੰ ਛੱਡ ਕੇ, ਤਿਆਗ ਕੇ ਜਿਹੜਾ ਹੈ ਕੌਮ ਦੀ ਭਾਵਨਾ ਦੇ ਮਗਰ ਲੱਗਣ ਤੇ ਇਹਨਾਂ ਦਾ ਸਾਥ ਦੇਣ। ਜਿਹੜੀ ਨਵੀਂ ਚੋਣ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਜੋ ਪੰਥਕ ਕੌਂਸਲ ਦੇ ਚੇਅਰਮੈਨ ਬੀਬੀ ਸਤਵੰਤ ਕੌਰ, ਇਹਨਾਂ ਦੋਨਾਂ ਦੇ ਬਾਰੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਮੈਂ ਸਮਝਦਾ ਇਹ ਜਿਹੜਾ ਇਕੱਠ ਹੈ, ਇਹ ਉਸ ਤੋਂ ਬਾਅਦ ਪਹਿਲਾ ਇਕੱਠ ਹੋ ਰਿਹਾ ਤੇ ਇੱਕ ਇਤਿਹਾਸਕ ਇਕੱਠ ਹੋ ਕੇ ਨਿਬੜੇਗਾ।
ਕਿਵੇਂ ਦੇਖਦੇ ਹੋ ਹਰਪ੍ਰੀਤ ਸਿੰਘ ਗਿਆਨੀ ਜੀ ਦੇ ਬਦਲਣ ਤੋਂ ਬਾਅਦ ਕਿਵੇਂ ਸਰਗਰਮੀਆਂ ਤੇਜ਼ ਹੋਣਗੀਆਂ ਜਿਹੜੇ ਸ਼੍ਰੋਮਣੀ?
ਦੇਖੋ, ਅਸੀਂ ਤਾਂ ਸਾਰੇ ਹੀ ਜਿਹੜੇ ਪੰਥ ਹਿਤੈਸ਼ੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਥ ਦਿਓ, ਗਿਆਨੀ ਜੀ ਦਾ ਤੇ ਬੀਬੀ ਜੀ ਦਾ ਸਾਥ ਦਿਓ, ਤਾਂ ਕਿ ਦੁਬਾਰੇ ਉਹ ਜੋ ਸੋਚ ਹੈ ਪੰਥਕ, ਉਹਨੂੰ ਦੁਬਾਰੇ ਉਜਾਗਰ ਕੀਤਾ ਜਾ ਸਕੇ, Punjab ਨੂੰ ਚੰਗੀ ਸੇਧ ਦਿੱਤੀ ਜਾ ਸਕੇ ਅਤੇ ਕੌਮ ਦੀ ਚੰਗੀ ਅਗਵਾਈ ਜਿਹੜੀ ਹੈ, ਵਧੀਆ ਅਗਵਾਈ ਹੈ, ਦੋਨੇ ਲੀਡਰ ਕਰਨ ਦੇ ਸਮਰੱਥ ਨੇ। ਸੋ ਆਸ ਕਰਦੇ ਹਾਂ ਵੀ ਸਮੁੱਚੀ ਸੰਗਤ ਵੀ ਤੇ ਅਕਾਲੀ ਦਲ ਦੇ ਜਿਹੜੇ ਸਾਰੇ ਆਗੂ ਤੇ ਲੀਡਰ ਇਹਨਾਂ ਦਾ ਪੂਰਾ ਸਹਿਯੋਗ ਦੇਣਗੇ। ਜਿਹੜੇ ਕੋਈ ਅੱਜ ਬਾਦਲ ਦਲ ਦੇ ਵਿੱਚ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਉਹ ਵੀ ਉਹਨਾਂ ਨੂੰ ਛੱਡ ਕੇ, ਤਿਆਗ ਕੇ ਜਿਹੜਾ ਹੈ ਕੌਮ ਦੀ ਭਾਵਨਾ ਦੇ ਮਗਰ ਲੱਗਣ ਤੇ ਇਹਨਾਂ ਦਾ ਸਾਥ ਦੇਣ। ਜਿਹੜੀ ਨਵੀਂ ਚੋਣ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਜੋ ਪੰਥਕ ਕੌਂਸਲ ਦੇ ਚੇਅਰਮੈਨ ਬੀਬੀ ਸਤਵੰਤ ਕੌਰ, ਇਹਨਾਂ ਦੋਨਾਂ ਦੇ ਬਾਰੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਮੈਂ ਸਮਝਦਾ ਇਹ ਜਿਹੜਾ ਇਕੱਠ ਹੈ, ਇਹ ਉਸ ਤੋਂ ਬਾਅਦ ਪਹਿਲਾ ਇਕੱਠ ਹੋ ਰਿਹਾ ਤੇ ਇੱਕ ਇਤਿਹਾਸਕ ਇਕੱਠ ਹੋ ਕੇ ਨਿਬੜੇਗਾ।
ਅਹ ਕਿਵੇਂ ਦੇਖਦੇ ਹੋ ਆਰਪੀ ਸਿੰਘ ਗਿਆਨੀ ਜੀ ਦੇ ਬਦਲਣ ਤੋਂ ਬਾਅਦ ਕਿਵੇਂ ਸਰਗਰਮੀਆਂ ਤੇਜ਼ ਹੋਣਗੀਆਂ ਜਿਹੜੇ ਸ਼੍ਰੋਮਣੀ
ਦੇਖੋ, ਅਸੀਂ ਤਾਂ ਸਾਰੇ ਹੀ ਜਿਹੜੇ ਪੰਥ ਹਿਤੈਸ਼ੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਥ ਦਿਓ, ਗਿਆਨੀ ਜੀ ਦਾ ਤੇ ਬੀਬੀ ਜੀ ਦਾ ਸਾਥ ਦਿਓ, ਤਾਂ ਕਿ ਦੁਬਾਰੇ ਉਹ ਜੋ ਸੋਚ ਹੈ ਪੰਥਕ, ਉਹਨੂੰ ਦੁਬਾਰੇ ਉਜਾਗਰ ਕੀਤਾ ਜਾ ਸਕੇ, Punjab ਨੂੰ ਚੰਗੀ ਸੇਧ ਦਿੱਤੀ ਜਾ ਸਕੇ ਅਤੇ ਕੌਮ ਦੀ ਚੰਗੀ ਅਗਵਾਈ ਜਿਹੜੀ ਹੈ, ਵਧੀਆ ਅਗਵਾਈ ਹੈ, ਦੋਨੇ ਲੀਡਰ ਕਰਨ ਦੇ ਸਮਰੱਥ ਨੇ। ਸੋ ਆਸ ਕਰਦੇ ਹਾਂ ਵੀ ਸਮੁੱਚੀ ਸੰਗਤ ਵੀ ਤੇ ਅਕਾਲੀ ਦਲ ਦੇ ਜਿਹੜੇ ਸਾਰੇ ਆਗੂ ਤੇ ਲੀਡਰ ਇਹਨਾਂ ਦਾ ਪੂਰਾ ਸਹਿਯੋਗ ਦੇਣਗੇ। ਜਿਹੜੇ ਕੋਈ ਅੱਜ ਬਾਦਲ ਦਲ ਦੇ ਵਿੱਚ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਉਹ ਵੀ ਉਹਨਾਂ ਨੂੰ ਛੱਡ ਕੇ, ਤਿਆਗ ਕੇ ਜਿਹੜਾ ਹੈ ਕੌਮ ਦੀ ਭਾਵਨਾ ਦੇ ਮਗਰ ਲੱਗਣ ਤੇ ਇਹਨਾਂ ਦਾ ਸਾਥ ਦੇਣ।